152 ਔਰਤਾਂ ਸਮੇਤ 990 ਤੋਂ ਵੱਧ ਸ਼ਰਧਾਲੂਆਂ ਦਾ ਇੱਕ ਹੋਰ ਜੱਥਾ ਅੱਜ ਸਵੇਰੇ ਜੰਮੂ ਦੇ ਭਗਵਤੀ ਨਗਰ 'ਚ ਪੈਂਦੇ ਬੇਸ ਕੈਂਪ ਤੋਂ ਕਸ਼ਮੀਰ ਦੇ ਦੋ ਮੁੱਖ ਬੇਸ ਕੈਂਪਾਂ ਲਈ ਰਵਾਨਾ ਹੋਇਆ। ਅਮਰਨਾਥ ਯਾਤਰਾ ਦੇ ਲਈ ਸ਼ਰਧਾਲੂਆਂ ਦੇ 37ਵੇਂ ਜਥੇ ਵਿੱਚ 41 ਸਾਧੂ ਅਤੇ 9 ਸਾਧਵੀਆਂ ਵੀ ਸ਼ਾਮਲ ਨੇ। ਕੁੱਲ 991 ਸ਼ਰਧਾਲੂਆਂ ਵਿੱਚੋਂ 815 ਸ਼ਰਧਾਲੂ ਰਵਾਇਤੀ 48 ਕਿਲੋਮੀਟਰ ਲੰਬੇ ਪਹਿਲਗਾਮ ਮਾਰਗ ਵੱਲ ਅਤੇ 176 ਸ਼ਰਧਾਲੂ ਸਿਰਫ 14 ਕਿਲੋਮੀਟਰ ਲੰਮੇ ਪਰ ਮੁਸ਼ਕਲ ਬਾਲਟਾਲ ਰਸਤੇ ਦੇ ਅੱਗੇ ਵਧੇ। ਹੁਣ ਤੱਕ 4,95,000 ਤੋਂ ਵੱਧ ਸ਼ਰਧਾਲੂ 3880 ਮੀਟਰ ਦੀ ਉਚਾਈ ਤੇ ਬਣੇ ਸ੍ਰੀ ਅਮਰਨਾਥ ਗੁਫਾ ਮੰਦਿਰ 'ਚ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ। ਅਧਿਕਾਰੀਆਂ ਨੇ ਦੱਸਿਆ ਕਿ ਤਕਰੀਬਨ 5000 ਸ਼ਰਧਾਲੂ ਅਜੇ ਵੀ ਰੋਜ਼ਾਨਾ ਗੁਫਾ 'ਚ ਧਾਰਮਿਕ ਰਵਾਇਤਾਂ ਪੂਰੀਆਂ ਕਰਨ ਲਈ ਆ ਰਹੇ ਨੇ। ਇਸ ਸਾਲ 29 ਜੂਨ ਨੂੰ ਰਸਮੀ ਤੌਰ ਤੇ ਸ਼ੁਰੂ ਹੋਈ ਇਹ ਯਾਤਰਾ 19 ਅਗਸਤ ਤੱਕ ਜਾਰੀ ਰਹੇਗੀ। ਇਸ ਤੀਰਥ ਯਾਤਰਾ ਦਾ ਆਖਰੀ ਗੇੜ 14 ਅਗਸਤ ਤੋਂ ਸ਼ੁਰੂ ਹੋਵੇਗਾ, ਜਦੋਂ ਭਗਵਾਨ ਸ਼ਿਵ ਦੀ ਪਵਿੱਤਰ ਛੜੀ ਮੁਬਾਰਕ ਪਹਿਲਗਾਮ ਤੋਂ ਯਾਤਰਾ ਵਿੱਚ ਸ਼ਾਮਲ ਹੋਵੇਗੀ।